ਪਰ ਉੱਨੀ ਸੌ ਇਕਿਆਸੀ ਵਿੱਚ ਇੱਕ ਜਿਹੜੀ ਅੰਕੜੇ ਉਹ ਦੱਸਦੇ ਆ, ਪੰਜਾਬ ਵਿੱਚ ਲਗਭਗ ਅੱਠ ਲੱਖ ਬਾਈ ਹਜ਼ਾਰ ਪ੍ਰਵਾਸੀ ਮਜ਼ਦੂਰ ਸੀਗੇ। ਤੇ ਉਸ ਤੋਂ ਬਾਅਦ ਇਕਾਨਵੇਂ ਤੱਕ, ਹਾਲਾਂਕਿ ਇੱਥੇ ਅੱਤਵਾਦ ਦਾ ਦੌਰ ਸਮਝਿਆ ਜਾਂਦਾ ਸੀ, ਇਹ ਸਮਝਿਆ ਜਾਂਦਾ ਸੀ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਡਰਦੇ ਪੰਜਾਬ ਦੇ ਵਿੱਚ ਨਹੀਂ ਆ ਰਹੇ ਤੇ ਇੱਥੋਂ ਜਿਹੜੇ ਆ ਮੋਨੇ ਲੋਕ ਆ, ਹਿੰਦੂ ਲੋਕ ਆ, ਉਹ ਸਾਰੇ ਛੱਡ ਛੱਡ ਕੇ ਭੱਜ ਵੀ ਰਹੇ ਸੀ। ਉਸ ਦੇ ਬਾਵਜੂਦ ਉੱਨੀ ਸੌ ਇਕਾਨਵੇਂ ਤੱਕ ਇਹ ਗਿਣਤੀ ਵੱਧ ਕੇ ਗਿਆਰਾਂ ਲੱਖ ਛੱਬੀ ਹਜ਼ਾਰ ਹੋ ਗਈ ਸੀ। ਤੋਂ ਉਸ ਤੋਂ ਬਾਅਦ ਇਹ ਗਿਣਤੀ ਦੋ ਹਜ਼ਾਰ ਇੱਕ ਤੱਕ, ਜਿਹੜਾ ਕਿ ਅੱਤਵਾਦ ਦੇ ਖਾਤਮੇ ਦਾ ਇੱਕ ਦੌਰ ਵੀ ਸੀ, ਉਸ ਦੌਰ ਦੌਰਾਨ ਵੱਡੀਆਂ ਘਟਨਾਵਾਂ ਵੀ ਪੰਜਾਬ 'ਚ, ਵੱਡੀਆਂ ਵਾਰਦਾਤਾਂ ਵੀ ਵਾਪਰੀਆਂ ਸੀ। ਉਸ ਦੇ ਬਾਵਜੂਦ ਦੋ ਹਜ਼ਾਰ ਇੱਕ ਤੱਕ ਸਾਢੇ ਸਤਾਰਾਂ ਲੱਖ ਤੋਂ ਉੱਪਰ ਇਹ ਗਿਣਤੀ ਟੱਪ ਗਈ ਸੀ, ਸਤਾਰਾਂ ਲੱਖ ਬਵੰਜਾ ਹਜ਼ਾਰ ਦੀ ਗਿਣਤੀ ਰਿਕਾਰਡ ਕੀਤੀ ਗਈ ਸੀ। ਪਰ ਉਸ ਤੋਂ ਬਾਅਦ ਲਗਭਗ ਫਿਰ ਚੌਵੀ ਪੱਚੀ ਸਾਲ ਹੋਰ ਬੀਤ ਗਏ ਨੇ ਤੇ ਸਹਿਜੇ ਅੰਦਾਜ਼ਾ ਲਾਇਆ ਜਾ ਸਕਦਾ, ਜਿਸ ਵਕਤ ਪੰਜਾਬ ਦਾ ਮਾਹੌਲ ਵੀ ਸ਼ਾਂਤ ਹੈ ਔਰ ਸਾਡੇ ਜਿਹੜੇ ਵਿਦੇਸ਼ ਨੂੰ ਜਾਣ ਵਾਲੀ ਨੌਜਵਾਨ ਪੀੜ੍ਹੀ ਆ, ਉਹਦੇ ਵਿੱਚ ਵੀ ਇੱਕ ਬਹੁਤ ਵੱਡਾ ਵਾਧਾ ਜਿਹੜਾ ਦਰਜ ਕੀਤਾ ਜਾ ਰਿਹਾ। ਹਰ ਖੇਤਰ ਦੇ ਵਿੱਚ ਪੰਜਾਬੀ ਮਜ਼ਦੂਰ ਦੀ, ਪੰਜਾਬੀ ਕਾਰੀਗਰ ਦੀ, ਪੰਜਾਬੀ ਯੋਗਤਾ ਦੀ ਬਹੁਤ ਵੱਡੀ ਕਮੀ ਪਾਈ ਜਾ ਰਹੀ।